ਤਸਵੀਰਾਂ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਦੀਆਂ ਹਨ। ਕਿਸਾਨ ਟਰੈਕਟਰ ਟਰਾਲੀਆਂ ਰਾਹੀਂ ਕਾਫਲੇ ਬਣਾ ਦਿੱਲੀ ਵੱਲ ਕੂਚ ਕਰ ਰਹੇ ਹਨ। ਤਸਵੀਰਾਂ ਵਿੱਚ ਦਿਵਿਆਂਗ ਕਿਸਾਨ ਇਕਬਾਲ ਸਿੰਘ ਹੈ। ਇਕਬਾਲ ਸਿੰਘ ਪਿੰਡ ਸੂਰੇਵਾਲਾ ਦਾ ਆਮ ਕਿਸਾਨ ਹੈ। ਇਕਬਾਲ ਅਨੁਸਾਰ ਉਹ ਪਹਿਲਾਂ ਵੀ ਛੇ ਮਹੀਨੇ ਦਿੱਲੀ ਸੰਘਰਸ਼ ਤੇ ਲਗਾ ਕੇ ਆਇਆ ਹੈ। ਇਸ ਵਾਰ ਵੀ ਉਹ ਘਰ ਕਹਿ ਕੇ ਆਇਆ ਕਿ ਜਦ ਤੱਕ ਸੰਘਰਸ਼ ਵਿੱਚ ਜਿੱਤ ਨਹੀਂ ਹੁੰਦੀ, ਵਾਪਸ ਨਹੀਂ ਮੁੜੇਗਾ। ਇਕਬਾਲ ਕਹਿੰਦਾ ਕਿ ਭਾਵੇਂ ਉਸ ਦੀ ਇੱਕ ਲੱਤ ਨਹੀਂ, ਉਹ ਫੌੜੀ ਦੇ ਸਹਾਰੇ ਤੁਰਦਾ, ਪਰ ਆਪਣੇ ਹੱਕਾਂ ਲਈ ਸੰਘਰਸ਼ ਦੌਰਾਨ ਉਸ ਲਈ ਦਿੱਲੀ ਦੂਰ ਨਹੀਂ ਹੈ। ਘਰ ਵਿੱਚ ਦੋ ਭਰਾ ਹੋਰ ਹਨ, ਉਹ ਵੀ ਖੇਤੀਬਾੜੀ ਕਰਦੇ ਅਤੇ ਉਹ ਘਰ ਕਹਿ ਕੇ ਆਇਆ ਕਿ ਸੰਘਰਸ਼ ਵਿੱਚ ਜਦ ਤੱਕ ਜਿੱਤ ਨਹੀਂ ਹੁੰਦੀ, ਉਹ ਪਿੰਡ ਵਾਪਸ ਨਹੀਂ ਮੁੜੇਗਾ। ਇਕਬਾਲ ਕੈਮਰੇ ਸਾਹਮਣੇ ਬਹੁਤਾ ਬੋਲਣ ਤੋਂ ਝਿਜਕਦਾ ਹੈ, ਪਰ ਵਾਰ-ਵਾਰ ਇੱਕ ਗੱਲ ਜ਼ਰੂਰ ਕਹਿੰਦਾ ਕਿ ਜਦ ਤੱਕ ਸੰਘਰਸ਼ ਨਹੀਂ ਜਿੱਤਿਆ ਜਾਂਦਾ, ਉਦੋਂ ਤੱਕ ਉਹ ਵਾਪਸ ਨਹੀਂ ਆਵੇਗਾ। ਉਸ ਦਾ ਇਹੀ ਜਜ਼ਬਾ ਉਸ ਨੂੰ ਸੰਘਰਸ਼ ਦੇ ਰਾਹ ਤੇ ਮਜ਼ਬੂਤ ਕਰਕੇ ਤੋਰ ਰਿਹਾ ਹੈ।
ਹਾਂਜੀ, ਕੀ ਨਾਂ ਕੀ ਬਾਈ ਜੀ?
ਮੇਰਾ ਨਾਮ ਇਕਬਾਲ ਸਿੰਘ, ਪਿੰਡ ਸੂਰੇ ਵਾਲਾ ਜੀ।
ਕੀ ਕਹਿਣਾ ਚਾਹੋਗੇ ਬਾਈ ਜੀ ਅੱਜ?
ਅਸੀਂ ਸੰਘਰਸ਼ ਲਈ ਚੱਲੇ ਹਾਂ। ਪਹਿਲਾਂ ਵੀ ਛੇ ਮਹੀਨੇ ਮੈਂ ਲਾ ਕੇ ਆਇਆ ਤੇ ਹੁਣ ਵੀ ਚੱਲੇ ਆ। ਘਰਦਿਆਂ ਨੂੰ ਕਹਿ ਕੇ ਆਇਆ ਵੀ ਜਿੰਨਾ ਚਿਰ ਅਸੀਂ ਜੰਗ ਨਹੀਂ ਜਿੱਤ ਕੇ ਆਉਂਦੇ, ਮੰਗਾਂ ਮਨਵਾ ਕੇ ਨਹੀਂ ਆਉਂਦੇ, ਓਨਾ ਚਿਰ ਮੈਂ ਵਾਪਸ ਨਹੀਂ ਆਉਂਗਾ।
ਬਾਈ ਜੀ, ਇੱਕ ਲੱਤ ਤੋਂ ਵੀ ਅਪਾਹਜ ਹੋ ਜਾਣਾ।
ਲੱਤ ਭਾਵੇਂ ਮੇਰੇ ਕੋਲ ਇੱਕ ਆ, ਪਰ ਮੈਂ ਮੈਂ ਸੰਘਰਸ਼ ਲਈ ਮੈਂ ਲਈ ਕੋਈ ਦਿੱਲੀ ਮੇਰੇ ਲਈ ਕੋਈ ਦੂਰ ਨਹੀਂ, ਪਰ ਜਿੰਨਾ ਚਿਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਓਨਾ ਚਿਰ ਮੈਂ ਉੱਥੋਂ ਵਾਪਸ ਨਹੀਂ ਆਵਾਂਗਾ।
ਪਰਿਵਾਰ ਚ ਕਿੰਨੇ ਕੁ ਜੀ ਹੈ ਬਾਈ ਜੀ?
ਚਾਰ ਭਰਾ ਜੀ, ਦੋ ਭਰਾ ਜੀ, ਇੱਕ ਭੈਣ ਹੈ।
ਜੀ, ਉਹਨਾਂ ਨੂੰ ਕੀ ਕਹਿ ਕੇ ਗਏ ਹੋ?
ਮੈਂ ਵੀ ਹੁਣ ਵਾਪਸ ਨਹੀਂ ਆਉਂਗਾ। ਪਹਿਲਾਂ ਵੀ ਜਿੰਨਾ ਚਿਰ ਮੰਨਾਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਮੈਂ ਦਿੱਲੀਓਂ ਨਹੀਂ ਆਵਾਂਗਾ ਵਾਪਸ।
ਸ਼੍ਰੀ ਮੁਕਤਸਰ ਸਾਹਿਬ ਤੋਂ ਸੋਨੀ ਟੱਲਾ ਦੀ ਰਿਪੋਰਟ।